ਉਹ ਸੱਚ, ਲਾਈਟ ਬੰਦ ਕਰਨੀ ਪਈ। ਤਾਂ ਮਾਈ ਦੀ ਮਿਹਰ ਹੋ ਗਈ। ਇਹਨਾਂ ਕਿਹੜਾ ਹੈਗਾ ਇੱਕ। ਅੱਜ ਤਾਂ ਮਾਈ ਦੀ ਮਿਹਰ ਹੋ ਗਈ। ਯਾਰ, ਅੱਜ ਤਾਂ ਵਾਧੂ ਪੈਸੇ, ਗੀਜਾ ਵੀ ਭਰ ਗਿਆ, ਵਾਧੂ ਪੈਸੇ ਹੋ ਗਏ ਅੱਜ ਤਾਂ। ਹਾਂ, ਔਰ ਧਾਰ ਵੀ ਇਕੱਠੀ ਕਰਕੇ ਲਿਆਈਏ ਜਿਹੜੀ ਰਹਿੰਦੀ ਆ। ਹਾਂ, ਟਾਈਮ ਵੀ ਬਾਹਲਾ ਹੋ ਗਿਆ ਮੈਨੂੰ ਲੱਗਦਾ। ਆਹ, ਅੱਜ ਤਾਂ ਗੁਰਬਚਨ ਸਿਆਂ, ਅੱਜ ਤਾਂ ਗੱਲ ਬਣ ਗਈ। ਸੇਠਣੀ ਨੂੰ ਵੀ ਖੁਸ਼ ਕਰ ਦੂੰ ਅੱਜ, ਵਾਧੂ ਪੈਸੇ ਬਣ ਗਏ। ਅੱਜ ਬਣ ਗਈ ਗੱਲ। ਅੱਜ ਸੇਠਣੀ ਨੂੰ ਕਹਿੰਦੇ ਪਰੌਂਠੇ ਖਵਾ ਬਣਾ ਕੇ ਵਧੀਆ, ਤੱਤੇ ਤੱਤੇ ਪਰੌਂਠੇ ਖਾਊਂ ਜਾ ਕੇ। ਪੈਸੇ ਅੱਜ ਬਹੁਤ ਬਣ ਗਏ ਆਪਾਂ ਨੂੰ, ਫੇਰ ਬਣ ਗਈ ਗੱਲ।
ਬੋਲ ਜੈ ਓਏ।
ਹਾਂ, ਬੋਲ ਓਏ।
ਪੰਜ ਦਾ ਯਾਰ, ਹੁਣ ਤਾਂ ਕਦੇ ਡਾਕੇ ਤਾਂ ਮਾਰੇ ਨੀ, ਛੱਡ ਕੇ ਵਾਹਵਾ ਦਿਨ ਹੋ ਗਏ।
ਹਾਂ।
ਨੰਗੀ ਹੋ ਗਏ ਥਾਲਾ, ਘੋੜੀਆਂ ਵੀ ਵਿਕ ਗਈਆਂ ਹੁਣ ਤਾਂ ਆਪਣੀਆਂ।
ਮੈਂ ਤਾਂ ਕਹਿਣਾ ਆਪਣਾ ਨਾਲ ਦੇ ਪਿੰਡ ਤਾਂ ਖੂਹ ਨਹੀਂ ਪਿਆ। ਹਾਂ। ਅਗਲੇ ਪਿੰਡ ਡਾਕਾ ਮਾਰ ਲੈਨੇ ਆਪਾਂ।
ਅਗਲੇ ਪਿੰਡ ਨਹੀਂ ਹੈ, ਇਸੇ ਪਿੰਡ ਹੀ ਦੇਖ।
ਇਸੇ ਪਿੰਡ ਦੇਖ ਲੈਨੇ ਆ ਫਿਰ।
ਕਿ ਨਹੀਂ ਬਈ ਖੋਪੇ?
ਠੀਕ ਹੈ ਵੀਰੇ।
ਖੋਪਾ ਜਿਹਾ ਡਾਊਨ ਜਿਹਾ ਲੱਗਦਾ ਕਿ ਤੂੰ ਨਾ ਡਾਕਾ ਮਾਰ ਅਗਲੇ ਦੇ ਘਰੇ ਡਿੱਗ ਜੇ।
ਉਹ ਕੰਜਰ ਦੇ ਦੀ ਘੋੜੀ ਵਿਕ ਗਈ ਤਾਂ ਉਹਦਾ ਝੋਰਾ ਕਰ ਗਿਆ ਇਹ।
ਖੋਪਾ ਪੂਰਾ ਹੁਸ਼ਿਆਰ ਹੈ ਪੂਰਾ।
ਪੂਰਾ ਹੁਸ਼ਿਆਰ ਹੈ।
ਪੂਰਾ ਛਾਲਾਂ ਮਾਰ ਲੇਗਾ।
ਲੇਗਾ ਚਿੱਬ।
ਟੱਪ ਜਾਏਗਾ ਕੰਧ?
ਹਾਂ, ਟੱਪ ਜਾਏਗਾ।
ਠੀਕ ਆ ਜਮਾ ਯਾਰ, ਇਹ ਤਾਂ ਜਮਾ ਡਾਣੇ ਤੇ ਆ ਮੁੰਡਾ।
ਇਹ ਤਾਂ ਜਮਾ, ਇਹਨੇ ਪਹਿਲਾਂ ਮਾਰਿਆ ਪੰਜ ਚਾਰ ਡਾਕੇ ਮੇਰੇ ਨਾਲ, ਇਹਨੇ ਮਾਰਿਆ ਇੱਧਰ ਬਾਹਲੇ ਦੂਰ ਦੂਰ।
ਹਾਂ, ਪਹਿਲਾਂ ਇਹ ਗੱਬਰ ਹੋਰਾਂ ਨਾਲ ਕੰਮ ਕਰਦਾ ਰਿਹਾ ਮੈਨੂੰ ਲੱਗਦਾ।
ਆਹੋ, ਆਹੋ, ਖੇਡੇ ਪਾਉਂਦਾ ਰਿਹਾ।
ਡਾਕੇ ਮਾਰਦਾ ਸੀ ਆ ਗੱਬਰ, ਡਾਕੇ ਮਾਰ, ਡਾਕੇ ਨਾਲ ਉਹਨਾਂ ਨਾਲ ਸੀ ਨਾ, ਡਸਕੇ ਵਾਲੇ ਨਾਲ।
ਹਾਂਜੀ।
ਡਸਕੇ ਵਾਲੇ ਡਾਕੂਆਂ ਨਾਲ ਰਹਿ ਕੇ ਆਇਆ ਇਹ।
ਪਤਾ ਪੰਜ, ਉਹਦੇ ਤਾਂ ਪੈਰ ਜਿੱਡਾ ਨਹੀਂ ਇਹ।
ਚੱਲ ਚੇਲਾ ਤਾਂ ਉਹਨਾਂ ਦੀ ਆ। ਮੇਰੀ ਗੱਲ
ਸੁਣ। ਕਰ ਖੋਪਿਆ ਓਏ, ਐਂ ਕਰ ਬਈ, ਤੂੰ ਮੱਛਲੀ ਮੂਹਰਲਾ ਪੱਖ ਰੱਖੀਂ ਹੈ ਤੇ ਮੈਂ ਰੱਖੂੰ ਮਾੜਾ ਜਿਹਾ ਮਗਰਲਾ। ਇਹਨੂੰ ਮਾੜਾ ਜਿਹਾ ਵਿਚਾਲੇ ਛੱਡ ਦਿਆਂਗੇ, ਹਵਾ ਵਾਲਾ ਪਾਡਾ ਹੈ ਨਾ, ਕਿਉਂਕਿ ਪਾਡਾ ਬੰਦਾ ਚੱਲਦਾ ਨਹੀਂ, ਤੈਨੂੰ ਪਤਾ ਹੈ।
ਤੇ ਜਿਨ੍ਹਾਂ ਦੇ ਘਰੇ ਗਏ, ਗੱਲ ਸੁਣ ਲੈ ਮੇਰੀ, ਇੱਕ ਤਾਂ ਬੋਲਣਾ ਨਹੀਂ, ਇੱਕ ਪੈਰੂ ਨੰਗਾ ਜਾਣਾ,
ਹਾਂ ਠੀਕ ਆ,
ਤੇ ਇੱਕ ਮਤਲੀ ਖੜਕਾ ਤਾਂ ਜਮਾ ਨੌ ਨਹੀਂ ਖੜਕੇ ਦਾ ਹੋਣ ਦੇਣਾ। ਜਦੋਂ ਚੀਜ਼ ਚੱਕ ਕੇ ਗੇਟ 'ਚ ਆ ਗਏ, ਉਦੋਂ ਬਾਅਦ ਕਿਆ ਜੀ ਜੁੱਤੀਆਂ ਖੜਕਾਈ ਜਾਈਂ, ਤੈਨੂੰ ਪਰਵਾਹ ਨਹੀਂ।
ਠੀਕ ਆ ਜਮਾ।
ਕੂਲਰਾਂ ਤੇ ਛੁੱਟੇ ਪਿਆ ਜੇ ਕੱਲ ਯਾਰ ਹਰੇਕ। ਮੈਂ ਐ ਕਰ, ਡਾਕਾ ਆਪਾਂ ਮਤਲੀ ਮੈਸ ਦਾ ਮਾਰੀਏ ਕਿ ਕਾਹਦਾ ਹੋਏ?
ਹਾਂ, ਇਹ ਵੀ ਗੱਲ ਤੇਰੀ ਠੀਕ ਆ ਜਮਾ। ਕੰਜਰ ਤਾਂ ਮੈਂ ਐਸੀ ਬੜੀ ਤੁਰਨੀ ਨਹੀਂ, ਆਪਾਂ ਗਹਿਣੇ ਗੋਣੇ ਜਾਂ ਕੋਈ ਲਾਲਾ ਲੁੱਟ।
ਨਾ ਨਾ, ਮੈਂ ਤਾਂ ਕਹਿੰਦਾ ਕੱਟਾ ਕੁੱਟਾ ਖੋਲ ਕੇ ਨਾ, ਆਪਾਂ ਏਡੇ ਕਿੱਥੇ ਲਟੇਰੇ ਐ।
ਮੈਂ ਕਹਿੰਦਾ ਕੋਈ ਵੱਡਾ ਡਾਕਾ ਮਾਰ ਲਾ, ਕੋਈ 4 ਦਿਨ ਲੰਘ ਜਾਣਗੇ ਆਪਣੇ।
ਚਾਰ ਤਾਂ ਲੰਘ ਜਾਣਗੇ, ਉਹ ਤਾਂ ਗੱਲ ਮੰਨ ਗਿਆ ਤੇਰੀ।
ਹਾਂ,
ਦੇਖ
ਕੱਟਾ ਕਿੰਨੇ ਕੁ ਦਾ ਵਿਕਦਾ? 7000 ਦਾ ਕੱਟਾ ਵਿਕਦਾ ਗਾ।
ਤੇ ਸੱਤ ਥੋੜਾ ਭੈਣ ਦਾ ਯਾਰ, ਆਪਾਂ ਨੂੰ ਤਿੰਨ ਦੋ ਦੋ ਹਜ਼ਾਰ ਤਾਂ ਆਊ, 2500-2500।
7000 3500 ਨੂੰ ਤਾਂ ਕਣਕ ਹੀ ਹੋ ਰਹੀ ਹੈ, 2 ਕੁਆਟਲ ਕਣਕ ਹੀ ਆਊਗੀ। 2 ਕੁਆਟਲ ਕਿੰਨੇ ਕੁ ਦਿਨ ਚੱਲੂਗੀ ਆਪਣੀ?
ਉਹ ਵਾਹ ਉਹ ਤੇਰੇ, ਆਪਾਂ ਊਂ ਆਨੇ ਕੱਢ ਕੇ ਖਾ ਲਿਆ ਕਰਾਂਗੇ ਰੋਟੀ, ਜ਼ਰੂਰੀ ਆਪਾਂ ਆਪ ਦੀ ਪਕਾਉਣੀ ਹੈ?
5 ਕਿਲੋ ਆਟਾ ਤਾਂ ਆਹੀ ਖਾ ਜਾਂਦਾ ਗਾ।
ਜਵਾਬ ਹੀ ਨਹੀਂ ਦਿੰਦਾ ਕੋਈ ਆਪਾਂ ਨੂੰ।
5 ਕਿਲੋ ਆਟਾ ਖਾਂਦਾ ਆ ਜਿਹੜਾ ਆਪਣੇ ਨਾਲ ਲਿਆਂਦਾ ਗਾ ਸੁਪਰਮੈਨ।
ਅੱਛਾ ਖੋਪਾ 5 ਕਿਲੋ ਤਾਂ ਆਪ ਜਿੰਨੀ ਵਜਨ ਸਾਰਿਆ, 5 ਕਿਲੋ ਕਿੱਥੋਂ ਖਾਯੂ ਇਹ?
ਹਾਂ ਹਾਂ, ਦੇਖ ਕੰਜਰ ਦਾ ਬਿੱਟ ਬਾਵਾ ਇਹਦਾ, ਟੱਟੂ ਜਾਣਾ ਜਾਣੀ ਇਹਨੂੰ।
ਹੈ ਖੋਪਿਆ ਓਏ, ਬੋਲਦਾ ਹੀ ਨਹੀਂ ਹੈ ਇਹ, ਰੋਟੀ ਜ਼ਿਆਦੀ ਖਾ ਗਿਆ, ਮੂੰਹ ਨਹੀਂ ਪੱਟੀ ਦਾ ਅੱਜ।
ਉਹੀ ਤਾਂ ਤੈਨੂੰ ਮੈਂ ਗੱਲ ਦੱਸ ਕੇ ਹਟਿਆ ਗਾ।
ਮਤਲਬ ਕਿਹੜਾ ਡਾਕਾ ਮਾਰੂ, ਇਹਦਾ ਪਹਿਲੇ ਹੀ ਦੌਰਾ ਪੈ ਜੂ ਇਹਨੂੰ।
ਨਾ ਨਾ, ਐਂ ਤਾਂ ਉਹ ਬੋਲਦਾ ਤਾਂ ਇਹ।
ਬੋਲਦਾ ਹੀ ਨਹੀਂ ਹੈ। ਓਏ ਹੁਣ ਤਾਂ ਬੋਲ ਪਾ, ਹਜੇ ਨਹੀਂ ਡਾਕਾ ਮਾਰਨ ਗਏ ਆਪਾਂ।
ਓਏ ਇਹ ਪਹਿਲੀ ਚੌਕ ਗਿਆ ਵੀ ਸ਼ਾਂਤ ਹੋ ਜਗੇ।
ਇਹ ਆਪਾਂ ਗੱਲਾਂ ਨਹੀਂ ਕਰੀ ਜਾਂਦੇ ਹੁੰਦੇ, ਇਹ ਉਹੀ ਗੱਲ ਹੈ।
ਹਾਂ ਹਾਂ, ਉਹਨਾਂ ਨੂੰ ਸੀਰੀਅਸ ਲੈ ਗਿਆ ਇਹ। ਆਹਾ,
ਤੂੰ ਮੈਟਲੀ ਬੋਲ, ਹੁਣ ਤਾਂ ਡਰਨਾ। ਮੈਨੂੰ ਲੱਗਦਾ ਪਹਿਲੀ ਦੰਦ ਬੰਦ ਕਰ ਦਿਓ,
ਕੰਜਰ ਦੇ ਧੜਕਣ ਤਾਂ ਨਹੀਂ ਰੁਕ ਗਈ ਓਏ।
ਦੰਦਲ ਪੈ ਗਏ ਭੈਣ ਦਾ ਜਰਾ, ਦੇਖ ਦੰਦ ਤਾਂ ਕੱਢਦਾ ਯਾਰ ਬਾਹਰ। ਬੋਲ ਤਾਂ ਪੈ ਖਤਮਾ।
ਚੱਲ ਵੜਦੇ ਆ ਵੀਰੇ, ਚਲੀਏ,
ਚੱਲ ਗਏ
ਤਿਆਰ ਆ ਜਾਵਾਂ?
ਤਿਆਰ ਆ?
ਚਾਰ ਹੈ
ਨੌ ਤੇ ਆ ਜਾਵਾਂ?
ਹਾਂਜੀ।
ਵੀਰੇ ਨਹੀਂ ਸਟਾਰ ਕਿਆ ਕਰੇ ਇਸ ਕੰਮ ਚ, ਸਟਾਰ ਆ ਤੇਰਾ ਮੈਂ।
ਹਾਂ ਹਾਂ,
ਹੁਣ ਫੇਰ ਚੁੱਪ ਕਰ ਗਿਆ, ਲੈ ਭੈਣ ਦੇ ਲੱਗ।
ਜਮਾ ਡਾਣੇ ਤੇ ਆ।
ਦਾਣੇ ਤੇ ਉਸਤਾਦ।
ਚੱਲ ਦਾਣੇ ਤੇ ਹਾਂ ਬਸ ਫਿਰ ਚੱਲ।
ਚੱਲ ਫਿਰ, ਚੱਲ ਓਏ ਫਿਰ ਚੱਲੀਏ।
ਛੱਬਲ ਨਾ ਮਾਰਦੀ ਕਿਸੇ ਦੇ ਢਿੱਡ ਤੇ ਬਿਠਾ ਦੇ ਮੇਰਾ ਸਾਲਿਆ, ਕਿੰਨਾ ਪੰਗਾ ਛੇੜੀ ਪਰੇ ਗੱਲ ਆ ਭੈਣ ਦਾ ਛੋਲਾ ਦੇਣਿਆ, ਥੱਲੇ ਆ ਜਾਏਗਾ
ਆਹਾ, ਇਹ ਵੀ ਲੋਡ ਹੀ ਕਰ ਰੱਖਿਆ ਪਤਾ ਨਹੀਂ ਮੈਨੂੰ ਆਇਆ ਕਿਤੇ ਤੇਰੇ ਤੇ ਨਾ ਚੱਲ ਜੇ।
ਮੂਹਰੇ ਕੀ ਲਾਉਣਾ ਪੈਂਦਾ ਮੈਨੂੰ।
ਇਹ ਬੈਰ ਨਾ ਆਪਦੇ ਬੰਦਿਆਂ ਦੀ ਬਣ ਜਾਂਦੀ ਆ ਇਹ ਡਾਕੇ ਤੇ।
ਪੱਕੀ ਦਾ ਫੜਾ ਹੈ ਮੇਰਾ ਸਾਲਾ, ਟੋਕਰੀ ਜਿੰਨਾ ਥਾਂ ਲਈ ਜਾਂਦੀ ਹੈ, ਫਾਇਲ ਨਾ ਕੱਢ ਦੂੰ।
ਨਾ ਨਾ, ਐਂ ਤਾਂ ਘੋੜੇ ਤੋਂ ਹੱਥ ਦੂਰ ਹੀ ਆ ਤੇਰਾ ਤਾਂ।
ਲੈ ਖੋਪਾ ਤਾਂ ਸਾਲਾ ਮੈਨੂੰ ਲੱਗਦਾ ਪਰੇਗਾ ਜੇ ਖਾਂਦਾ, ਉੱਥੋਂ ਵੀ ਨਾ ਚੱਕਰ ਖਾ ਕੇ ਡਿੱਗ ਜੇ।
ਨਹੀਂ ਡਿੱਗਦਾ
ਮੈਨੂੰ ਲੱਗਦਾ ਪਹਿਲਾਂ ਕੋਈ
ਹੈਂ
ਉਸਤਾਦ ਜੀ,
ਨਾ ਖਾ ਲਿਆ ਆਪਾਂ ਨੂੰ। ਚੱਲ ਅੱਗੇ ਚੱਲ ਯਾਰ, ਤੂੰ ਪਿੱਛੇ ਨਾ ਰਹਿ ਜੇ ਕਿਤੇ, ਅੱਗੇ ਤੁਰ
ਕਿ ਨਹੀਂ ਪਰਵਾਹ ਕੋਈ
ਕੋਈ ਪਰਵਾਹ ਨਹੀਂ ਜੀ,
ਸਾਡੇ।
ਹੈ?
ਕੋਈ ਪਰਵਾਹ ਨਹੀਂ।
ਬਸ ਠੀਕ ਹੈ।
ਬਸ ਫਿਰ ਜਮਾ ਓਕੇ ਆ ਕੰਮ।
ਥੱਬਲੀ ਜੇ ਬਰਾਬਰੀ ਬੜੀ ਭੈੜੀ ਆ,
ਸੱਬਲ ਹੀ ਮਾਰਾਂਗੇ ਆਪਾਂ।
ਤੂੰ ਗੇਟ,
ਥੱਬਲ ਨਾ ਮਾਰੀ ਯਾਰ, ਬੰਦਾ ਮਰ ਜੂ।
ਮੇਰੀ ਗੱਲ ਸੁਣ, ਇਹ ਤਾਂ ਆਪਾਂ ਗੇਟ ਪੱਟਣ ਵਾਸਤੇ ਲਿਆਂਦੀ ਹੈ, ਕਹਾਂ ਦਾ ਪਤਾ ਲਗਾ ਕੇ
ਹਾਂ ਗੱਲ ਉਹ ਡੰਡਾ ਭੰਨ ਦਿੰਦੀ ਆ ਥੱਬਲ ਤਾਂ ਜਮਾ ਇੱਕ ਥਾਪ ਦੀ ਡਾਈ ਮੰਨਣਾ।
ਡੰਡਾ। ਹਾਂ ਹਾਂ, ਬੱਬਰ ਆ ਬੱਬਰ।
ਵਾਹ ਜੀ ਵਾਹ, ਕਾਜੀ ਵੀ ਦਾ ਬੰਦਾ ਇਹ।
ਹਾਂ, ਤਾਂ ਹੀ ਨਾਲ ਰੱਖਿਆ ਆਪਾਂ।
ਇਹ ਵੀ ਕਿੱਥੋਂ ਚੱਕੀ ਆ ਉਹ ਕੰਜਰ ਦਾ?
ਇਹ ਜਿਹੜਾ ਆਪਣਾ ਖੱਚਰ ਖੋਲ ਕੇ ਲਗੇ ਟੱਟੂ ਬਸ਼ੇਰਾ, ਬਸ ਉਹੀ ਸਮਝ ਲਾ ਜਿਹੜਾ ਨਹਿਰ ਤੇ ਛਾਲ ਟੱਪ ਜਾਂਦਾ।
ਖੋਪਿਆ ਓਏ, ਛੱਬਲ ਜੀ ਕਿੰਨੀ ਬੰਡ ਮਾਰ ਲਿਆ ਓਏ।
ਇਹ ਤਾਂ ਇੱਥੋਂ ਮਾਰ ਕੇ ਲਿਆਏ ਜੀ ਆ ਨੋਰੇ ਚੋਂ।
ਉਹ ਭੈਣ ਦਾ ਯਾਰ, ਪਹਿਲੀ ਵਾਰ ਗਿਆ ਆਪਣੇ ਤੋਂ ਇਹ।
ਭਾਵੇਂ ਤੂੰ ਤਾਂ ਇਹ ਦੇਖ, ਪਹਿਲੀ ਆਪਣੇ ਡਾਕਾ ਮਾਰਿਆ ਨੰਬਰ 1 ਡਾਕੂ ਆ।
ਇੱਕ ਤਾਂ ਮਾਰ ਗਿਆ, ਇੱਕ ਤਾਂ ਮਾਰ ਹੀ ਗਿਆ ਮੰਨ।
ਹੋਰ ਚੱਲ ਹਾਂ।
ਚੱਲ ਆ ਐਂ ਕਰ ਬੋਟ ਕੇ ਲੈ, ਅੱਧੀ ਰਾਤ ਹੋ ਰਹੀ ਆ, ਬਾਈ ਚਾਂਸ ਕਿਸੇ ਨੂੰ ਪਤਾ ਲੱਗਦਾ ਨਾ, ਲੁਕ ਜਿਓ ਚੰਗਾ, ਭੱਜੋ ਨਾ।
ਚੰਗਾ ਜੀ।
ਹਾਂ, ਜਦੋਂ ਪਿੰਡ 'ਚ ਇਕੱਠ ਹੋ ਜੇ, ਵਿੱਚ ਹੀ ਰਲ ਜੇ, ਮੁੜ ਕੇ ਨਹੀਂ ਪਤਾ ਲੱਗਦਾ, ਐਂ ਨਹੀਂ ਪਤਾ ਲੱਗਦਾ, ਭੱਜਿਓ ਨਾ ਬਸ।
ਹਾਂ, ਪੈਰ ਦੱਬ ਕੇ ਟੁਰੀ, ਇੱਕ ਬਾਜ ਨਾ ਆਵੇ ਪੈਰ ਦੀ।
ਹਾਂ ਹਾਂ, ਖੜਕਾ ਤਾਂ ਜਮੀ
ਹਾਂ, ਜਮਾ ਵਾਹ ਓਏ
ਬਾਜ ਆਉਣ ਹੀ ਨਹੀਂ ਦਿੰਦੇ ਜੀ।
ਬਾਜ ਤੇਰੀ ਉਮਰ ਦਾ ਮੂੰਹ ਦੀ ਬੰਦ ਹੋ ਰਹੀ ਹੈ, ਚੱਪਲਾਂ ਦੀ ਕਿੱਥੋਂ ਆਊ, ਮੂੰਹ ਦੀ ਪੱਤੀ ਦਾ
ਤੇਰੇ ਫਿਰ ਤਾਂ ਖਿਡਾਰੀ ਆ ਬੰਦਾ, ਜਮਾ ਖਿਡਾਰੀ ਆ ਬੰਦਾ ਯਾਰ।
ਖਿਡਾਰੀ ਤਾਂ ਹੈ। ਤੂੰ ਐਂ ਕਰ ਬਈ ਜੱਜਾ, ਮੈਂ ਤੈਨੂੰ ਦੱਸਾਂ ਗੱਲ, ਕਿਸੇ ਦੀ ਕੰਧ ਟੱਪ ਕੇ ਕੱਟਾ ਲੈ ਖੋਲ ਕੇ ਨਾ, ਕੱਟੇ ਨਾਲ ਡੰਗ ਲਾ, 5-7 ਦਿਨ ਟਪਾਈਏ, ਉਦੋਂ ਬਾਅਦ ਵੱਡਾ ਡਾਕਾ ਮਾਰਾਂਗੇ ਆਪਾਂ। ਕਿਹੜਾ ਭੇਤ ਢਾਈਏ ਕਿ ਨਹੀਂ ਵੀ
ਚੱਲ ਅੱਗੇ ਤਾਂ ਚੱਲ।
ਠੀਕ ਹੈ ਜੀ।
ਛੱਡੇ ਨੂੰ ਬਹੁਤ ਦਿਨ ਹੋ ਗਏ ਕੰਮ ਹੁਣ।
ਹਾਂਜੀ।
ਮਤਲਬ ਛੋਟੀ ਚੀਜ਼ ਤੋਂ ਸ਼ੁਰੂ ਕਰੀਦਾ, ਜੇ ਵੱਡੀ ਚੀਜ਼ ਤੋਂ ਕਰ ਲਏ ਫਿਰ ਘਾਟਾ ਪੈ ਜਾਂਦਾ ਕਈ ਵਾਰੀ। ਹੁਣ ਐਂ ਲਾ ਲਾ ਆਪਾਂ ਇਕੱਠਾ 50 ਕਿੱਲੇ ਬਾਂਹ ਲੈ ਲਈਏ ਠੇਕੇ ਤੇ, ਤੇ ਮੁੜ ਕੇ ਫਸਲ ਨਾ ਹੋਵੇ, ਘਾਟਾ ਪੈ ਜੂ।
ਹਾਂ
ਇਹ ਆਪਣਾ ਵੀ ਬਿਜ਼ਨਸ ਹੀ ਮੰਨਣਾ।
ਬਿਜ਼ਨਸ ਕਿੱਧਰ, ਫਸਲ ਕਿੱਧਰ, ਡਾਕੂ ਯਾਰ।
ਔਰ ਡਾਕਾ ਫਿਰ ਇੱਕ ਹਿਸਾਬ ਦਾ ਫਸਲ ਹੀ ਹੋਈ ਆਪਣੀ। ਤੂੰ ਐਂ ਲਾ ਲੈ ਵੀ ਆਪਾਂ ਡਾਕਾ ਮਾਰਿਆ, ਅਗਲੇ ਨੂੰ ਲੁੱਟਿਆ, ਰੁਪਈਏ ਆਪਣੇ ਕੋਲ ਆਏ, ਠੀਕ ਹੈ ਨਾ?
ਹਾਂ ਹਾਂ
ਆਏ, ਇਹ ਆਪਾਂ ਛੋਟਾ ਡਾਕਾ ਮਾਰਿਆ ਤਾਂ ਘੱਟ ਰੁਪਈਏ ਆਏ।
ਹਾਂ,
ਉੱਥੋਂ ਆਪਾਂ ਨੂੰ ਸਿੱਖਿਆ ਮਿਲੂ ਵੀ ਹਾਂ ਐਂ ਡਾਕਾ ਆਪਣਾ ਚੱਲੂ, ਫਿਰ ਗਾਂਹ ਤੋਂ ਗਾਂਹ ਵੱਡੇ ਤੇ ਜਾਵਾਂਗੇ।
ਚੱਲ ਠੀਕ ਆ, ਅੱਗੇ ਵਧ।
ਜਦੋਂ ਆਪਾਂ ਮਤਲਬ ਬੈਂਕ ਦੇ ਵਿੱਚ ਗਏ, ਸਿੱਧਾ ਬੈਂਕ 'ਚ ਡਾਕਾ ਵੱਜਿਆ, ਤੇ ਉਹ ਡਾਕਾ ਮਤਲਬ ਫਿਰ ਦਿਮਾਗ ਨਾਲ ਵੱਜੂ ਤਾਂ ਮੁਸ਼ਕਲ ਹੈ।
ਹਾਂ ਹਾਂ, ਕੋਈ ਨਾ ਦਿਮਾਗ ਲਾ ਲਾਂਗੇ ਉੱਥੇ।
ਹਾਂ, ਫਿਰ ਠੀਕ ਆਏ ਰੱਖੀ ਜਮਾ ਖੜੀਆਂ ਅੱਖਾਂ ਤੇ ਮਤਲਬ ਝਮਕੇ ਨਾ ਅੱਖਾਂ।
ਜਮਾ ਭੈਣ ਚੋਦ ਦੀ ਬੰਦੇ ਦੇ ਆਰ ਪਾਰ ਕਰ ਦੂ, ਕਾਹਨੂੰ ਪੁੱਛਣਾ ਲੋੜ ਆ।
ਬਸ ਬਸ ਠੀਕ ਆ, ਮੰਨ ਗਿਆ। ਇਹ ਐਂ ਡਾਕੇ ਵੱਜਦੇ ਹੁੰਦੇ ਆ ਫਿਰ ਤੇਜਾ, ਮੈਂ ਤੈਨੂੰ ਦੱਸਾਂ ਗੱਲ ਜੱਜਾ।
ਅੱਛਾ ਭਾਈ ਮਕਾਨ,
ਹਾਂ
ਬਾਕੀ ਤੂੰ ਤਾਂ ਪੁਰਾਣਾ ਪਾਪੀ ਹੈ ਕੰਮਾਂ 'ਚ।
ਸੋਚਿਆ ਉਹ ਆ ਗੇਟ ਜਾ ਕੇ ਮੈਂ ਦੇਖ ਨਾ
ਉਸਤਾਦ ਜੀ ਚੱਕ ਨਹੀਂ ਦੇਖੇ?
ਹੈਂ,
ਦੇਖ ਜੋ ਕੇ ਦੇਖ ਨੂੰ
ਜੋ ਕਿ ਨਹੀਂ ਦੇਖੇ, ਪੱਟ ਕੇ ਪਰੀ ਕਰ ਦੇਣੇ ਜੀ।
ਮਤਲਬ ਪੱਟ ਕੀ ਧਰਦੀ ਏ। ਦੇਖ ਲੈ ਫਿਰ, ਦੇਖ ਲੋ ਹੱਥ ਦੇਖੀ ਜਾਊ ਤਾਂ ਫਿਰ।
ਬਹਿ ਕੇ ਕੰਮ ਕਰੀ, ਬਹਿ ਕੇ।
ਬਹਿ ਕੇ।
ਹਾਂ, ਬਹਿ ਕੇ ਚੱਕਾ ਜਾਓ।
ਜਾਗਦੇ ਤਾਂ ਨਹੀਂ ਹੈ, ਜਾਗਦੇ ਤਾਂ ਨਹੀਂ ਹੈ।
ਜੇ ਕੋਈ ਆ ਗਿਆ, ਜੇ ਕੋਈ ਆ ਗਿਆ ਜੀ ਇਧਰੋਂ,
ਆਏ ਨਹੀਂ ਕੋਈ ਆਉਂਦਾ ਹੁਣ, ਸੁੱਤੇ ਪਿਆ ਤੇ ਥਣ ਫੜਨਾ।
ਇੱਧਰ ਕਿਤੇ ਮਾਰੇ ਆ ਕਿ ਝੂਕੜੇ ਚ ਡਾਂਗ ਆਪਣੇ,
ਨਾ ਨਾ, ਮੈਂ ਖੜਾ ਜਦ ਬਾਹਰ
ਚੱਕ ਦੇ,
ਤੂੰ ਤਾਂ ਆਪ ਭੱਜੇਗਾ।
ਤੂੰ ਚੱਲ ਯਾਰ, ਕੰਮ ਕਰ ਆਪਣਾ, ਟਾਈਮ
ਚੱਕ ਦੇ ਕੰਮ।
ਦੇਖੋ ਜੀ।
ਮਗਰ ਹੱਥ ਲਾਵਾਂ?
ਆ ਕੀ ਕਰਦੇ ਜੀ?
ਮਤਲੀ ਟੱਟੀ ਨਾ ਨਿਕਲ ਜੇ ਤੇਰੀ ਤਾਂ ਚੱਕ ਹੈਂ?
ਨਹੀਂ ਨਿਕਲਦੀ ਜੀ ਟੱਟੀ ਤਾਂ। ਨਹੀਂ ਨਿਕਲਦੀ।
ਘੁੱਟ ਕੇ ਰੱਖੀ।
ਕੁੱਟ ਗਏ ਜੀ, ਦੇਖੋ।
ਭੈਣ ਦਾ ਜਰਾ ਖਟਕਾ ਕਿਉਂ ਕਰਦਾ? ਖਟਕੇ ਤੇ ਮਰਵਾਏਗਾ।
ਖੜਕਾ ਤਾਂ ਹੋਊਗਾ ਜੀ।
ਹੈਂ?
ਖੜਕਾ ਤਾਂ ਹੋਊਗਾ।
ਖੜਕਾ ਨਾ ਖੜਕੀ ਨਹੀਂ ਵੀ ਠੁੱਕ ਲਾ ਦੇ, ਕੁੱਕਾ ਤੇ ਠੁੱਕ ਲਾ।
ਹਾਂ, ਲਾ ਦੇ ਓਏ। ਹੁਣ ਚੱਕ ਓਏ।
ਭੈਣ ਦਾ ਜਰਾ ਰਹਿਣ ਦੇ, ਰਹਿਣ ਦੇ, ਪੰਗਾ ਪਊ।
ਹੋਰ ਦੇਖਦੇ ਆ ਕੋਈ।
ਕੰਧ ਟੱਪ, ਕੰਧ ਨਾਲ ਨਹੀਂ ਪਤਾ ਲੱਗਦਾ।
ਕੰਧ ਟੱਪਾਂ ਯਾਰ?
ਤੂੰ ਮੰਨ ਗੱਲ ਮੇਰੀ।
ਕੰਧ।
ਫੜ ਰਾਫਲ ਮੇਰੀ।
ਖੜ ਜਾ, ਮੈਂ ਦੇਖਦਾ ਜਰਾ।
ਉਹ ਤੂੰ ਨਾ ਡਿੱਗ ਪਈ।
ਉਹ ਤੁਸੀਂ ਹੈ ਨਹੀਂ ਕਰਦੇ। ਵਾਹ ਓਏ ਛੋਟੀ।
ਆ ਬੂਝਾ ਲਾਵਾਂ ਪਿੱਛੇ ਤੇ।
ਉਹ ਭੈਣ ਦੇ ਲੰਨੋ, ਇਹ ਤਾਂ ਪਾਥੂ ਵਾਲਾ ਨੌਰਾ ਓਏ।
ਉਹ ਭਾਂ ਤੂੰ ਤਾਂ ਫਿਰ ਕੱਟਾ ਖੋਲ ਲਿਆਉਂਦੇ ਆ।
ਤੂੰ ਛੁੱਚੀ ਮੂੰਹ ਹੈ।
ਉਹ ਕੱਟਾ ਖੋਲ ਲਿਆਉਂਦੇ।
ਕੱਚਾ ਬੰਦਾ ਚ ਲੈਣਾ ਹੁਣ।
ਉਹ ਤਾਂ ਕਹਿੰਦੇ ਕੱਟਾ ਖੋਲ ਲੈਣਾ ਕਿਸੇ ਦਾ।
ਕੱਟਾ ਕਹਾਂ ਹੁਏ ਨਾ ਦੇਖ, ਖੋਲਾ ਕਾ ਲੈਣਾ ਦੇਖ।
ਉਧਰ ਦੇਖ ਲੈਂਦੇ ਆ ਕੋਈ ਨਾ।
ਹੈਂ?
ਚੱਲ ਆ ਜਾ।
ਉਹ ਤੇ ਨਹੀਂ ਪਤਾ ਨਾ ਲੱਗਣ ਦੀ।
ਪੈਰ ਦੱਬ ਲਾ, ਰੌਲਾ ਨਾ ਪਾਈਏ।
ਹਾਂ, ਐਂ ਕਰ ਥੱਲੇ ਜੋੜਾ ਹੱਥ ਚੱਕ, ਫਿਰ ਆਇਆ ਨਾ ਪੈਰ ਨਹੀਂ ਨਿਕਲਦੀ।
ਹਾਂ, ਸਹੀ ਗੱਲ ਹੈ ਵੀ ਤੇਰੀ ਬਾਈ ਮਕੰਦ।
ਐਂ ਆਪਕਾ ਪੂਰਾ ਸ਼ਾਦੀ ਤੇ ਠੋਕਿਆ।
ਟੈਂਟ ਰਹਿ ਤੂੰ, ਬੱਬਰ ਸ਼ੇਰ ਆ ਤੂੰ, ਬੱਬਰ ਸ਼ੇਰ।
ਤੇਰਾ ਡਾਕਾ ਮਾਰਨ ਆਇਆ ਮੇਰੇ ਸਾਲਾ, ਕੋਈ ਗਾਂਗਾ ਨਹੀਂ ਚਾਰ ਦਿਆ।
ਹਾਂ ਹਾਂ, ਅੱਗੇ ਰਿਹਾ ਕਰ ਦੋ ਕਦਮ ਸਾਡੇ ਤੋਂ।
ਆ ਦੇਖੋ।
ਉਸਤਾਦ ਜੀ, ਆਹ ਗੇਟ ਨਾ ਖੋਲ ਕੇ ਦੇਖੀ ਆਪਾਂ।
ਪੱਟ ਦੇ, ਖੋਲਣਾ ਕੀ ਆ ਤੂੰ ਬੈਠ ਜਾ, ਪੱਟ ਦੇ।
ਜੇ ਕੋਈ ਆ ਗਿਆ ਇੱਧਰ।
ਆ ਰਾਫਲ ਕਾਹਦੇ ਵਾਸਤੇ ਆ?
ਰਫਲ ਤਾਂ ਚੱਲਣੀ ਨਹੀਂ ਜੀ।
ਚੱਕ ਕੇ ਦੇਖ, ਚੱਕ ਕੇ।
ਲੋੜ ਆ ਪਰਾਉਣੀ ਇਹ।
ਇਹ ਤਾਂ ਬੰਦ ਹੋ ਜੂਗੀ।
ਉਹ ਚੱਕ।
ਕਾਹਨੂੰ ਬੰਦ ਹੁੰਦੀ ਆ, ਤੂੰ ਖੋਲ।
ਭੈਣ ਦਾ ਜੰਨਾ ਲੌੜੇ ਦੀ ਰਫਲ ਤੂੰ ਖੜਕਾ ਕਰਾਂਗਾ ਥਾਲਾ ਬਣਿਆ।
ਦੇਖੋ ਜੀ। ਹੋਰ ਹੋਰ ਜੀ, ਦੇਖੋ ਜੀ।
ਚੱਕ।
ਇਹ ਕੀ?
ਖੜ ਜਾ, ਲੈ ਹੁਣ ਚੱਕ। ਮੈਂ ਮਗਰੋਂ ਤੇਰੀ ਨਿਗਾਹ ਰੱਖਦਾ ਭੈਣ ਚੋਦਾ।
ਮੇਰੀ ਨਿਗਾਹ ਕੀ ਰੱਖੀਆਂ ਜੀ, ਮੂੰਹ ਦੀ ਆ ਗਿਆ ਕੋਈ।
ਚੱਕ ਚੱਕ ਗੇਟ ਚੱਕ।
ਲਓ ਜੀ।
ਉਹ ਭੈਣ ਦਾ ਜਰਾ ਅੱਧੀ ਤਾਂ ਲਿਬੜ ਗਈ ਤੇਰੀ ਹੌਥ ਦੇ।
ਨਹੀਂ ਲਿਬੜੀ ਜੀ।
ਮੁਸ਼ਕ ਆਈ ਜਾਂਦਾ ਯਾਰ, ਹਨਾ?
ਚੁਟਕੀਆਂ ਕਰੀ ਜਾਂਦਾ ਵਿੱਚ ਹੀ ਮੇਰੇ ਸਾਲਿਆ।
ਇਹ ਤਾਂ ਪੱਦ ਵੱਜਿਆ ਜੀ ਮਗਰੋਂ।
ਅੱਛਾ ਯਾਰ, ਇਹ ਤਾਂ
ਪੱਦ ਨਾਲ ਚੁਟਕੀ ਆ ਗਈ ਭੈਣ ਦਾ ਜੰਨਾ, ਫਿਰ ਹੁਣ ਤੇਰਾ ਬਣ ਗਿਆ ਕੰਮ, ਫੇਰ ਨਾ ਤੂੰ ਡਾਕੇ ਚ।
ਮੇਰਾ
ਨਹੀਂ ਪਹੁੰਚੇ ਤਾਂ ਸਾਫ਼ ਪਏ ਆ ਜੀ, ਦੇਖੋ।
ਉਹ ਭੈਣ ਦਾ ਲੱਕੜਾ, ਤੈਨੂੰ ਪਤਾ ਜਦੋਂ ਐਡਾ ਵਜਨ ਨਹੀਂ ਚੱਕੀ ਦਾ ਨਾ ਪੰਗਾ ਲੈ, ਕੋਈ ਮਣਕਾ ਹਿਲਾ ਲੇਗਾ ਇੱਥੋਂ।
ਮੁਸ਼ਕ ਢਾਰੋ ਟੱਕਾ ਜਾਂਦੀ ਆ।
ਦੁਬਾਰੇ ਨਾ ਦੇਖਿਓ ਜੀ ਗਾਹਾਂ।
ਡਾਕਾ ਛੱਡ ਤੂੰ, ਮੈਨੂੰ ਲੱਗਦਾ ਤੈਨੂੰ ਚੱਕ ਕੇ ਲਿਜਾਣਾ ਪਊ ਕਿ ਨਹੀਂ ਓਏ?
ਉਹੀ ਮਕੰਡ, ਗੱਲ ਤਾਂ ਤੇਰੇ ਵਾਲੀ ਆ।
ਹਾਏ ਨਹੀਂ ਇਹ ਕਾਰੀ ਉਤਰੀ ਟੱਪ ਕੰਧ, ਖੜ ਜਾ।
ਮੈਂ ਨਾ ਟੱਪਾ ਮਕੰਡ ਬਈ, ਆਹ ਫੜ ਰਾਫਲ ਆਪਣੀ।
ਟੱਪ ਜਾਏਗਾ ਚੱਕ। ਬੋਟ ਤੇ ਟੱਪੀ ਫਿਰ।
ਮੈਂ ਤਾਂ ਕਾਹਨੂੰ ਪੁੱਛਦਾ,
ਐਂ ਵੀ ਕਰਦਾ ਕਿ ਕਰਮਾ ਮਾਰ।
ਕਰਮਾ ਮਿਣ ਕੇ ਟੱਪੂ ਮੈਂ।
ਚੱਲ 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 ਚੱਲ। ਪਾਣੀ ਪੂਰਾ ਤੇ ਜਾਂ ਬੋਟ ਤੇ ਜਾਗਦੇ ਤਾਂ ਨਹੀਂ।
ਨਾ ਜਾਗਦੇ ਨਹੀਂ।
ਚੱਲੀਏ ਤਾਂ ਪਤਾ ਨਾ ਲੱਗ ਜੇ। ਟੱਪ ਜਾ।
ਇਹਨਾਂ ਦੇ ਤਾਂ ਕੁਛ ਨਹੀਂ, ਕੁਛ ਨਹੀਂ।
ਪਸ਼ੂ ਪੁਸ਼ੂ ਦੇਖ ਲਾ, ਕੱਟੇ ਹੀ ਖੋਲ ਲਾਂਗੇ।
ਹੈ ਹੀ ਨਹੀਂ ਕੁਛ।
ਹੈਂ?
ਕੱਲੇ ਬੰਦੇ ਹੀ ਸੁੱਤੇ ਪਏ ਆ।
ਉਹ ਦੇਖ ਲੈ ਭੈਣ ਚੋਦ ਦਾ, ਗੇਟ ਤਾਂ ਖੋਲ ਯਾਰ, ਗੇਟ ਖੋਲ, ਦੇਖ ਲਿਆ ਛੋਟਾ ਓਏ।
ਹਾਂਜੀ।
ਲੈ ਜਾ ਉੱਤੇ ਤਾਂ ਨੇੜੇ ਰਹਿ ਯਾਰ।
ਉਸਤਾਦ ਜੀ, ਭੱਜਣਾ ਨਾ ਪੈ ਜੇ।
ਲੈ ਜਾ, ਬੰਦ ਖੋਲ ਖੋਲ ਤਾਂ ਮੇਰਾ ਥੜਾ। ਖੜਕਾ ਨਾ ਕਰ, ਖੜਕਾ ਨਾ ਕਰ।
ਆਜੋ ਆਜੋ, ਟੱਪੋ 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 ਟੱਪੋ।
ਟੱਪੀਏ। ਓਏ ਆ ਜਾ, ਆ ਜਾ, ਆ ਜਾ ਪੁੱਤਾ, ਆ ਜਾ, ਆ ਜਾ।
ਆਜੋ ਆਜੋ।
ਉਹ ਕੱਟੇ ਦੀ ਚੀਜ਼ ਮਾਰੋ, ਵੱਡੀ ਮੈਚ ਨਾ ਲੈ ਚਲੀਏ।
ਇਹ ਤਾਂ ਪਰੌਣੀ ਖਿੱਚ ਕੇ ਲੈ ਜੂ ਦੋਨਾਂ ਨੂੰ।
ਹਾਂ, ਇਹ ਜ਼ੋਰ ਵਾਲਾ ਫੜੀ ਨਹੀਂ ਜਾਣੀ।
ਜ਼ੋਰ ਬਾਹਲਾ ਮਾਰੂਗੀ।
ਹੌਲੀ ਬੋਲ, ਹੌਲੀ, ਜਾਗਦੇ ਨਾ ਹੋਣ। ਆ ਆ ਖੜੀ ਹੋਈ ਆ, ਨਾ ਲੈ ਚਲੀਏ।
ਇਹ ਕਾਹਨੂੰ ਲਿਜਾਣੀ ਆ? ਇਹ ਵੀ ਹੋ ਦੇਖੋ ਦੇਖੋ।
ਉਹ ਛੋਟਾ ਛੋਟਾ ਆ ਜਾ, ਛੋਟੇ ਕੰਨੀ ਚੱਲ।
ਛੋਟਾ ਛੋਟਾ। ਚੱਲ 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 ਚੱਲ।
ਜਾ ਬਣ ਜਾ, ਬਣ ਜਾ, ਜਾਗਦੇ ਤਾਂ ਨਹੀਂ ਹੈ।
ਨਾ ਨਾ, ਸੁੱਤੇ ਪਏ ਆ।
ਆ ਜਾ, ਆ ਜਾ, ਖੜ ਜਾ, ਖੜ ਜਾ, ਖੜ ਜਾ। ਬਹੁਤ ਤੋਂ ਬਹੁਤ ਕਿੱਥੇ ਆ ਜੀ? ਭਾਈ ਭੱਜੂ ਓਏ। ਆ ਫੜੀ ਫੜੀ। ਓਏ ਆ ਜਾ ਭੈਣ ਚੋਦ ਜਾ, ਆ ਜਾ, ਸੈਰ ਕਰਾ ਕੇ ਲਿਆਉਣਾ ਤੈਨੂੰ ਸੈਰ।
ਖੜ ਜਾ ਖੜ ਜਾ, ਮੈਂ ਧੱਕਾ ਲਾਉਣਾ ਪਿੱਛੋਂ।
ਬਾਈ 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 ਬੋਲ ਕੇ ਆ ਜਾ, ਆ ਜਾ, ਆ ਜਾ, ਬਣ ਜਾ ਕੰਮ ਬਣ ਜਾ, ਭੈਣ ਜਾ ਯਾਰ, ਆ ਜਾ। ਟੱਪ ਚੱਲ, ਟੱਪ ਚੱਲ ਬਾਈ, ਟੱਪ ਚੱਲ। ਆ ਜਾ, ਭੱਜ ਲੈ, ਭੱਜ ਲੈ। ਵਾਹ, ਤੇਰੇ ਬਣ ਜਾ ਕੰਮ ਬਣ ਜਾ, ਮਰੂਤੀ ਵਾਂਗੂ ਜਾਂਦਾ ਯਾਰ। ਜਾ ਜਾ, ਇੱਧਰੋਂ ਮੋੜ ਜਾ।
ਚੱਲ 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 ਬਾਈ।
ਖੋਪਾ ਬੋਝ ਕੇ, ਬੋਝ ਕੇ।
ਧੱਕਾ ਕਰਦਾ ਇਹ ਵੀ ਯਾਰ ਭੈਣ।
ਜਾ, ਬਣ ਗਿਆ ਕੰਮ, ਬਣ ਗਿਆ।
ਚੱਲ ਚੱਲ ਚੱਲ।
ਬਣ ਗਿਆ, ਬਣ ਗਿਆ। ਭੈਣ ਚੋਦਾ, ਲੈ ਜਾ, ਖਿੱਚ ਕੇ ਭੈਣ ਦਾ ਯਾਰ ਤਾਂ ਲੈ ਜਾ।
ਉਹ ਲੈ ਜਾ ਖਿੱਚ। ਖੜ ਜਾ ਖੜ ਜਾ, ਮੂਹਰੇ ਰੋਕ, ਕਾਬੂ ਕਰ ਇਹਨੂੰ।
ਕਾਬੂ ਕਰ, ਕਾਬੂ। ਉਹ ਬਣ ਗਿਆ ਕੰਮ ਭੈਣ ਚੋਦ ਦਾ।
ਰਾਮ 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 ਆ।
ਮੁਰਰਾ ਨਸਲ ਦਾ ਬਾਈ।
ਰਾਮ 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 ਰਾਮ।
ਆ ਜਾ, ਆ ਜਾ।
ਆ ਕੌਣ ਖੜਿਆ ਭਾਈ?
ਮੁਰਰਾ ਨਸਲ।
ਆ ਕਿਹੜਾ ਖੜਾ ਦੇਖਣਾ।
ਲਾਲਾ ਲੱਗਦਾ ਹਾਈ ਕੀ, ਰੁਕ ਜਾ ਓਏ।
ਕੌਣ ਭਾਈ? ਕੌਣ ਭਾਈ?
ਚੱਲ ਤੂੰ ਪੰਜਰ ਦਾ ਲਾਲਾ, ਇਹ ਤਾਂ ਲਾਲਾ।
ਹਾਂ।
ਹਾਂ, ਪੈਸੇ ਪੂਸੇ।
ਕੌਣ ਭਾਈ? ਕੱਟਾ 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 ਕਿੱਧਰ ਬੜੀ ਬੜੀ?
ਰੁਪਈਏ ਹੋਣਗੇ ਮੇਰੇ ਥਾਲੇ, ਇਹਨੂੰ ਪੁੱਛ, ਰੁਪਈਏ ਲੁੱਟ ਨਾ ਲੱਗ, ਮੈਂ ਲੁੱਟ ਲੈ ਯਾਰ।
ਹਾਂ। ਕਿੱਧਰੋਂ ਆਇਆ? ਇੱਥੇ ਹੱਥ ਖੜੇ।
ਮੈਂ ਤਾਂ ਇੱਥੇ ਦੁਕਾਨ ਤੇ ਆਇਆ, ਕੱਟਾ ਕਿੱਧਰ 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 ਕੱਟਾ ਕਿੱਧਰ?
ਆ ਬੈਗ ਲਾ ਤੇਰਾ।
ਕੱਟੇ ਨੂੰ ਬੋਲ। ਬੈਗ ਲਾ, ਬੈਗ।
ਆ ਕਾਪੀ ਵੀ ਫੜਾ ਓਏ, ਫੜਾ ਰੇ ਕਾਪੀ।
ਹਿਸਾਬ ਕਿਤਾਬ ਆ ਸਾਰੇ।
ਰਾਜ ਛਾੜਾ ਛਾਬ ਦਾ।
ਹਿਸਾਬ ਫਾਲਾ ਹਿਸਾਬ ਕਿਤਾਬ ਦਾ ਫੜਾ ਰੇ।
ਉਹ ਸਾਰੇ ਪਿੰਡ ਦਾ ਹਿਸਾਬ ਕਿਤਾਬ ਆ।
ਕਾਪੀ ਕੀ ਬੰਦ ਚੱਲਣੀ, ਫੜਾ ਦੇ ਪਰੇ।
ਉਹ ਭੈਣ ਚੋਦ ਤੜਕ ਨੂੰ ਨਾਲ ਲਿਖ ਕੇ ਰੌਲਾ ਪਾ ਦੂ ਇਹ ਕਾਪੀ ਚ।
ਇਹ ਸਾਰੇ ਪਿੰਡ ਦਾ ਹਿਸਾਬ ਕਿਤਾਬ ਆ, ਇਹ ਤਾਂ ਦੇ ਦਿਓ ਮੈਨੂੰ।
ਹਾਂ,
ਉਹ ਜੀਬਾਂ ਦੀ ਤਲਾਸ਼ੀ ਲੈ।
ਹਾਈ ਇੱਥੇ ਰੁਕ ਜਾ, ਹੋਰ ਜੀਬਾਂ ਤਲਾਸ਼ੀ ਦੇ ਤੇਰੀ।
ਹੋਰ ਤਾਂ ਕੁਛ ਨਹੀਂ ਹੈਗਾ, ਬਹੁਤ ਤਾਂ ਸਾਰਾ ਕੁਛ ਤਾਂ ਖੋਹ ਲਿਆ ਤੁਸੀਂ।
ਲੈ ਲੈ ਲੈ।
ਹੋਰ ਹੋ।
ਹਾਂ, ਡੱਬੀ ਵੀ ਦੇ ਸਾਨੂੰ। ਡੱਬੀ ਵੀ ਲੈ, ਉਹ ਬੀੜੀ ਲਾਵਾਂਗੇ।
ਡੱਬੀ ਲੈ, ਰੱਖ ਰੱਖ।
ਹਾਂ,
ਡੱਬੀ ਕੀ ਚਿੱਤਰਾਂ ਚ ਲੈਣੀ ਆ ਤੁਸੀਂ?
ਬਣਦਾ ਕੰਮ।
ਡੱਬੀ ਤਾਂ ਦੇ ਦਿਓ ਮੈਨੂੰ।
ਸਾਰਾ ਕੁਛ ਫੜਾ ਦੂ ਜਿੰਨਾ ਖੜ ਖੜ, ਥੱਲੇ ਬੈਠ, ਥੱਲੇ।
ਇੱਧਰ ਲੈ ਜੇ ਵੀ ਬੈਠ ਤੇ ਥੱਲੇ ਬੈਠ, ਥੱਲੇ ਬੈਠ।
ਉਹ ਥੱਲੇ
ਜਿਹੜਾ ਕੁਛ ਹੈਗਾ ਸਾਰਾ ਕੱਢ ਕੇ ਫੜਾ ਦੇ।
ਹਾਂ,
ਸਾਰਾ ਕੁਛ ਕੀ ਰਹਿ ਗਿਆ ਮੇਰੇ ਕੋਲ?
ਗੱਲ ਸੁਣ ਲਾ, ਜੇ ਰੌਲਾ ਪਾਇਆ ਫਾਇਰ ਮਾਰ ਦੂੰਗਾ ਮੈਂ।
ਸਾਰਾ ਕੁਛ ਤਾਂ ਖੋਹ ਲਿਆ ਤੁਸੀਂ। ਬਖਸ਼ ਦਿਓ ਮੈਨੂੰ, ਬਖਸ਼ ਦਿਓ ਜੀ, ਬਖਸ਼ ਦਿਓ ਮੈਨੂੰ, ਬਖਸ਼ ਦਿਓ, ਬਖਸ਼ ਦਿਓ ਜੀ, ਬਖਸ਼ ਦਿਓ ਮੈਨੂੰ ਜੀ, ਬਖਸ਼ ਦਿਓ,
ਓਏ ਐਂ ਕਰੋ, ਇਹਨੂੰ ਬਿਠਾ ਕੱਟੇ ਤੇ, ਘੋੜਿਆਂ ਦੇ ਖੜਖੜਾ ਮਰਵਾਇਆ ਕਰਾਂਗੇ।
ਆ ਫੜੋ ਖੋਪਿਆ,
ਬਖਸ਼ ਦਿਓ।
ਐਂ ਕਰ, ਕੱਟੇ ਤੇ ਬੈਠ ਓਏ,
ਬੈਠੋ ਕੋਲ ਬੈਠ,
ਤੁਸੀਂ ਸਾਰਾ ਕੁਛ ਲੈ ਲਿਆ ਜੀ, ਮੇਰੀ ਜਾਨ ਬਖਸ਼ ਦਿਓ ਜੀ, ਜਾਨ ਬਖਸ਼ ਦਿਓ ਮੇਰੀ ਜੀ।
ਬੈਠ ਕੱਟੇ ਤੇ ਬੈਠ,
ਕੱਟੇ ਤੇ ਬੈਠੋ, ਖੜਾ ਹੋ,
ਉਹ ਮੇਰੀ ਜਾਨ ਬਖਸ਼ ਦਿਓ ਜੀ,
ਬੈਠ ਬੈਠ ਕੱਟੇ ਤੇ।
ਫਾਇਰ ਮਾਰੂ ਮੈਂ।
ਮੇਰੀ ਜਾਨ ਬਖਸ਼ ਦਿਓ ਜੀ ਤੁਸੀਂ, ਮੈਂ ਤੁਹਾਨੂੰ ਸਾਰੀ ਚੀਜ਼ ਦੇਤੀ ਜੀ।
ਮੈਂ ਤਾਂ ਕਹਿੰਦਾ ਮਕਾਨ ਇਹ ਤੋਂ ਘੋੜਾ ਤੇ ਖਰਖਰਾ ਮਰਾ ਕਰਾਂਗੇ ਲਾਲੇ ਤੋਂ।
ਹਾਂ ਹਾਂ, ਮੈਂ ਤਾਂ ਪਹਿਲੇ ਹੀ ਕਹੀ ਜਾਂਦਾ,
ਬੈਠੋ ਇੱਥੇ ਕੋ, ਚੱਲ ਕੱਟੇ ਤੇ ਬੈਠ।
ਮੈਨੂੰ ਬਖਸ਼ ਦਿਓ ਜੀ ਤੁਸੀਂ।
ਕੱਟਾ ਮਾਰ ਦੂ ਮੇਰਾ ਥਾਲਾ ਕੁਆਂਟਲ ਪੱਕੇ ਦਾ, ਇਹ
ਕੱਟਾ ਮਰ ਜੂਗਾ ਜੀ ਮੈਂ।
ਮੈਂ ਤਾਂ ਕਹਿੰਦਾ ਇਹਦੀ ਲੱਤ ਨਾ ਬੰਨ ਦਿੰਨੇ ਆ, ਲੱਤ ਨਾ ਬੰਨ ਦੇ ਨਾਲ, ਬਾਬਾ ਤਕੜਾ ਲੱਗਦਾ ਲਾਲਾ।
ਤੋੜ ਕੇ ਲੈ ਚੱਲ। ਹੈਂ? ਨਾ ਨਾ, ਇਹ ਆਪਦੇ ਘਰੇ ਲੈ ਜੇ ਭੱਜ ਕੇ ਲੈ।
ਮੈਨੂੰ ਬਖਸ਼ ਦਿਓ ਜੀ, ਬਖਸ਼ ਦਿਓ ਜੀ ਮੈਨੂੰ ਹੁਣ।
ਹੈਂ? ਐ ਕਰ, ਇਹਨੂੰ ਛੱਡ ਪਰੇ ਯਾਰ, ਤੂੰ ਆਪਣਾ ਕੰਮ ਤੋੜ, ਇਹਨੂੰ ਜਾਣ ਦੇ ਘਰੇ।
ਜਾ ਭੱਜ ਜਾਓ, ਪਿੱਛੇ ਮੁੜ ਕੇ ਨਾ ਦੇਖੀ, ਫਾਇਰ ਮਾਰੂ ਮੈਂ,
ਜੇ ਗਾਹਾਂ ਗੱਲ ਕਰੀ ਨਾ ਹਿਸਾਬ ਲਾ ਲੈ,
ਆ ਤਾਂ ਦੇ ਦਿਓ ਮੇਰਾ ਬੈਗ ਤਾਂ ਦੇ ਦਿਓ, ਦੇ ਦਿੰਦੇ ਬੈਗ ਤਾਂ ਦੇ
ਦਵਾ ਦੇਣ ਮੈਂ।
ਜੇ ਗਾਹਾਂ ਗੱਲ ਕਰੀ ਨਾ ਹਿਸਾਬ ਲਾ ਲੈ।
ਦਿੰਦੇ। ਮੈਂ ਕੀ ਲੈ ਕੀ ਮੂੰਹ ਲੈ ਕੇ ਘਰੇ ਵੜੂ, ਮੈਨੂੰ ਬੈਗ ਦੇ ਦਿਓ।
ਬੈਗ ਦੇ ਦੋ ਤੈਨੂੰ ਭਾਵੇਂ।
ਖੜ ਜਾ, ਫਿਰ ਫਾਇਰ ਜਾ ਕੱਢ ਹੀ ਦਿੰਨਾ ਯਾਰ, ਪਿੱਛੇ ਮੁੜ ਕੇ ਨਾ ਦੇਖੀ,
ਚੰਗਾ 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 ਜਾਣ।
ਜੇ ਪਿੰਡ 'ਚ ਰੌਲਾ ਪਾਤਾ ਨਾ ਹਿਸਾਬ ਲਾ ਲੈ ਤੂੰ।
ਫਾਇਰ ਮਾਰੂ।
ਮੈਂ ਤਾਂ ਕਿਸੇ ਕੋਲ ਨਹੀਂ ਜ਼ਿਆਦਾ ਭਾਈ, ਕਿਸੇ ਕੋਲ ਨਹੀਂ ਜ਼ਿਆਦਾ।
ਚਲੋ ਚੱਲ ਚੱਲ ਚੱਲ, ਭੱਜ।
ਆ ਜਾ ਆ ਜਾ। ਉਹ ਰੁਪਈਏ ਤਾਂ ਦੇਖ ਲੈ ਕਿੰਨੇ ਕਾ ਭੈਣ ਚੋਦ ਬਣੂ ਕੰਮ।
ਉਹ ਰੁਪਈਏ ਖੜ ਜਾ ਮੈਨੂੰ, ਖੜ ਜਾ ਖੜ ਜਾ।
ਦੇਖ ਲੈ ਦੇਖ ਲੈ, ਉਹ ਜਾਂਦਾ, ਉਹ ਜਾਂਦਾ ਦੇਖ।
ਭਾਂ ਤੂੰ ਤਾਂ ਭਰਿਆ ਪੈਸਿਆਂ ਦਾ ਯਾਰ, ਹਵਾ ਨਾ ਲੱਗ ਜੇ ਕਿਤੇ,
ਹਾਂ, ਬਸ ਬੰਦ ਕਰ ਲੈ, ਬੰਦ ਕਰ ਲੈ। ਮਿੰਟ ਮਾਰ, ਐ ਕਰੋ, ਉਹ ਉੱਥੇ ਚੱਕਰਾਂ ਦੇ ਮਗਰ ਪਤਾ ਲੈ ਕਿੱਧਰ ਨੂੰ ਜਾਂਦਾ।
ਟਪਾ ਕੇ ਆਉਣਾ ਮੈਂ।
ਹਾਂ, ਕਿਤੇ ਟੈਲੀਫੋਨ ਨਾ ਕਰ ਦੇ ਕਿ ਖੋਲਿਆ ਫੋਨ।
ਚੱਲ ਮੈਂ ਜਾਣ, ਖੋਲ ਲਿਆ ਸਾਰਾ ਕੁਛ।
ਬਸ ਠੀਕ ਹੈ, ਫੇਰ ਲੋਟਾ ਕੰਮ। ਮੁੜਿਆ ਗਿਆ, ਮੁੜਿਆ ਬੱਸ ਯਾਰ ਗਿਆ।
ਠੱਡਾ ਟਪਾਇਆ, ਠੱਡਾ ਠੱਡਾ ਟਪਾਤਾ ਮੈਂ ਤੈਨੂੰ,
ਉਹ ਭੈਣ ਚੋਦਾ ਉਹਦੇ ਨੂੰ ਦਿਖੀ ਜਾਂਦਾ ਯਾਰ।
ਉਹ ਠੱਡਾ ਟਪਾਤਾ ਮੈਂ, ਠੱਡਾ ਬਸ।
ਆ ਜਾ ਫਿਰ, ਲੈ ਚੱਲ ਯਾਰ, ਬੋਚ ਕੇ ਬੋਚ ਕੇ ਭੈਣ ਦਾ ਯਾਰ।
ਕੱਟਾ ਠੱਕ ਤੂੰ ਕੱਟਾ। ਚੱਲ ਬਾਈ ਮਕਾਨ, ਹੁਣ ਤਾਂ ਬਥੇਰਾ ਪੈਸਾ ਆ ਗਿਆ, ਪਰ ਬਥੇਰਾ ਪੈਸਾ ਆ ਗਿਆ।
ਹੈਂ, ਆ ਜਾ,
ਟੱਪ ਚੱਲ ਬੈਰੀਆ, ਰੌਲਾ ਨਾ ਪੈ ਜੇ, ਟੱਪ ਚੱਲ।
ਟੱਪ ਚੱਲ, ਬਣ ਗਿਆ ਕੰਮ। ਕੱਟਾ ਵੀ ਜਾਂਦਾ ਮੂੰਹ।
ਹਾਏ ਗੁਰਬਚਨ ਸਿਆਂ, ਪੱਟੇ ਗਏ ਜਮਾ। ਹਾਏ ਚੱਕਰ ਆਉਂਦਾ ਹੈ, ਹਾਏ ਚੱਕਰ ਆਉਂਦਾ। ਮੈਨੂੰ ਲੱਗਦਾ ਕੀ ਲਾਲੀ ਨੂੰ ਮੂੰਹ ਦਿਖਾਵਾਂਗੇ, ਜਮਾ ਪੱਟੇ ਗਏ। ਆਏ ਹਾਏ, ਹੁਣ ਕੀ ਕਰੀਏ? ਸਣੇ ਹਿਸਾਬ ਵਾਲੀ ਕਾਪੀ ਵੀ ਲੈ ਗਏ, ਸਾਰੇ ਪਿੰਡ ਦਾ ਹਿਸਾਬ ਸੀਗਾ। ਕੀ ਕਰੀਏ? ਮਾਰਤੇ ਜਮਾ, ਘਰੇ ਨਹੀਂ ਵੜਨ ਦੇਣੇ ਅੱਜ ਦਾ। ਮਾਰਦੇ ਗੋਲੀ ਮਾਰਦੇ ਸੀ ਜੇ ਨਾ ਫੜਾਉਂਦਾ। ਮਾਰਤੇ ਜਮਾ ਜਮਾ ਮਾਰਤੇ।